ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਭਾਰਤ ਸਰਕਾਰ ਨੂੰ ਲਗਾਤਾਰ ਦਿੱਤੀਆਂ ਜਾ ਰਹੀਆਂ ਧਮਕੀਆਂ ਦੇ ਖਿਲਾਫ ਅੱਜ ਸ਼ਿਵ ਸੈਨਾ ਪੰਜਾਬ ਤੇ ਵਪਾਰੀ ਸਮੁਦਾਇ ਦੇ ਕੁਝ ਲੋਕਾਂ ਦੁਆਰਾ ਅਮਰੀਕੀ ਸਰਕਾਰ ਦੇ ਖਿਲਾਫ, ਅਮਰੀਕਾ ਪ੍ਰਸ਼ਾਸਨ ਦੇ ਖਿਲਾਫ, ਡੋਨਾਲਡ ਟਰੰਪ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਇੱਕੋ ਇੱਕ ਗੱਲ ਕਿਹਾ ਵੀ ਭਾਰਤ ਡਰਨ ਵਾਲਾ ਨਹੀਂ ਹੈ। ਦੂਜੇ ਪਾਸੇ ਇੱਕ ਸੰਦੇਸ਼ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਦਿੱਤਾ, ਮੋਦੀ ਜੀ ਤਕੜੇ ਹੋ ਕੇ ਖੜੇ ਰਹੋ, ਅਸੀਂ ਤੁਹਾਡੇ ਨਾਲ ਹਾਂ।
ਕਾਰਨ ਕੀ ਹੈ ਜੀ ਇਹਦਾ?
ਕਾਰਨ ਬਿਲਕੁਲ ਇੱਕੋ ਹੀ ਹੈ, ਲਗਾਤਾਰ ਭਾਰਤ ਸਰਕਾਰ ਨੂੰ ਟੈਰਿਫ ਵਧਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਕੀ ਕਹਿ ਰਿਹਾ ਵੀ ਰੂਸ ਕੋਲ ਤੇਲ ਖਰੀਦਣਾ ਬੰਦ ਕਰੋ। ਕੀ ਕਹਿ ਰਿਹਾ ਵਾਰ-ਵਾਰ ਟਰੰਪ, ਰੂਸ ਤੋਂ ਤੇਲ ਖਰੀਦਣਾ ਬੰਦ ਕਰੋ, ਵੀ ਤੁਸੀਂ ਜੋ ਕੁਝ ਪ੍ਰੋਡਕਟ ਖਰੀਦਣੇ ਹੈ ਅਮਰੀਕਾ ਤੋਂ ਖਰੀਦੋ। ਵੀ ਰੂਸ ਤੋਂ ਤੁਸੀਂ ਤੇਲ ਖਰੀਦਦੇ ਹੋ, ਦੂਜੇ ਪਾਸੇ ਯੂਕਰੇਨ ਦੇ ਹਮਲਾ ਕਰਕੇ ਉਹ ਬੰਦੇ ਮਾਰਦਾ ਪਿਆ, ਇਨਸਾਨਾਂ ਦੀ ਹੱਤਿਆ ਕਰ ਰਿਹਾ, ਪਰ ਦੋਗਲੀ ਨੀਤੀ ਅਮਰੀਕਾ ਦੁਆਰਾ ਖੇਲੀ ਜਾ ਰਹੀ ਹੈ। ਦੂਜੇ ਪਾਸੇ ਇਜ਼ਰਾਈਲ ਨੂੰ ਮਦਦ ਕਰਕੇ ਉਹ ਗਾਜ਼ਾ 'ਚ ਕਤਲੇਆਮ ਤਾਂ ਕਰਵਾ ਸਕਦਾ, ਪਰ ਦੂਜੇ ਪਾਸੇ
ਸਵਾਲ ਇਸ ਗੱਲ ਦਾ ਨਹੀਂ ਹੈ ਕਿ ਵੀ ਟੈਰਿਫ ਕਿਉਂ ਲਗਾਇਆ। ਟੈਰਿਫ ਇਸ ਕਰਕੇ ਲਗਾਇਆ ਜਾ ਰਿਹਾ ਕਿ ਟਰੰਪ ਦਾ ਝੂਠ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚੋਂ ਹਰ ਜਗ੍ਹਾ ਬੋਲਦਾ, ਇਹ ਝੂਠ ਕਿ ਫਲਾਣੇ ਦਾ ਯੁੱਧ ਮੈਂ ਰੁਕਵਾਇਆ, ਫਲਾਣੇ ਦਾ ਯੁੱਧ ਮੈਂ ਰੁਕਵਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤ ਪਾਕ ਮਸਲੇ ਦੇ ਵਿੱਚ ਜਿਸਲੇ ਉਹਨੇ ਕਿਹਾ ਵੀ ਮੈਂ ਰੁਕਵਾਇਆ ਯੁੱਧ, ਉਹਦਾ ਪਰਦਾਫਾਸ਼ ਕੀਤਾ, ਉਹਨੂੰ ਨੰਗਾ ਕੀਤਾ। ਇਸ ਕਰਕੇ ਉਹ ਬੰਦਾ ਖਿਝਿਆ ਹੋਇਆ, ਸਾਰੇ ਟੈਰਿਫਾਂ ਦੀ ਗੱਲ ਕਰ ਰਿਹਾ, ਸਭ ਕੁਝ ਗੱਲ ਕਰ ਰਿਹਾ। ਐਕਚੁਅਲੀ ਉਹਦਾ ਝੂਠ ਜਿਹੜਾ ਦੁਨੀਆ ਦੇ ਸਾਹਮਣੇ ਬੋਲਦਾ, ਉਹ ਝੂਠ ਨੂੰ ਬੇਨਕਾਬ ਕੀਤਾ ਭਾਰਤ ਨੇ ਕਿ ਮੈਂ ਸੰਧੀ ਕਰਾਈ, ਮੈਂ ਯੁੱਧ ਰੁਕਵਾਇਆ, ਮੈਂ ਫਲਾਣਾ ਯੁੱਧ ਰੁਕਵਾਇਆ। ਨੋ, ਉਹਨੇ ਕੋਈ ਯੁੱਧ ਨਹੀਂ ਰੁਕਾਇਆ। ਉਹ ਬੰਦਾ ਸਿਰਫ ਮੌਕੇ ਦਾ ਫਾਇਦਾ ਉਠਾਉਣ ਵਾਲਾ ਬੰਦਾ ਹੈ। ਉਹ ਸਿਰਫ ਭਾਰਤ ਦੇ ਨਾਲ ਇਸ ਗੱਲ ਦੀ ਰੰਜਿਸ਼ ਰੱਖ ਰਿਹਾ ਕਿ ਮੈਨੂੰ ਬੈਨੀਫਿਟ ਕਿਉਂ ਨਹੀਂ ਲੈਣ ਦਿੱਤਾ ਗਿਆ ਭਾਰਤ ਪਾਕ ਯੁੱਧ ਰੋਕਣ ਦਾ।
ਜਿਤਾਇਆ ਕਿਹਨੂੰ ਭੁੱਲ ਗਿਆ? ਜਿਤਾਇਆ ਕਿਹਨੂੰ? ਭਾਰਤ ਦੀਆਂ ਜਿੱਥੇ ਜਿਹੜੇ ਅਮਰੀਕਾ ਵਿੱਚ ਭਾਰਤੀ ਰਹਿ ਰਹੇ, ਉਹਨਾਂ ਦੀ ਵੋਟਾਂ ਦੇ ਨਾਲ ਟਰੰਪ ਦੀ ਸਰਕਾਰ ਬਣੀ, ਪਰ ਉਹਨੇ ਆਂਦੇ ਸਾਰ ਕੀਤਾ ਕੀ? ਉਲਟਾ ਭਾਰਤੀਆਂ ਨੂੰ ਹੀ ਵਾਪਸ ਭੇਜਣਾ ਸ਼ੁਰੂ ਕਰਤਾ, ਭਾਰਤੀਆਂ ਦੇ ਪ੍ਰਤੀਬੰਧ ਲਗਾਉਣਾ ਚਾਹੀਦਾ। ਸਿੱਧੀ ਗੱਲ ਹੈ, ਦੋਗਲਾ ਇਨਸਾਨ ਹੈ ਟਰੰਪ। ਉਹਨੂੰ ਆਪਣੀ ਬੜੀ ਬੇਇੱਜ਼ਤੀ ਫੀਲ ਹੋ ਰਹੀ ਹੈ ਵੀ ਮੈਂ ਯੂਕਰੇਨ ਦੇ ਮਸਲੇ 'ਚ ਰਸ਼ੀਆ ਨੂੰ ਨਹੀਂ ਢਾਹ ਸਕਿਆ, ਭਾਰਤ ਉਹਦੀ ਸਪੋਰਟ ਕਰਦਾ। ਉਹਨੂੰ ਇਹ ਵੀ ਇੱਕ ਸ਼ਰਮ ਹੈ ਵੀ ਮੈਂ ਯੂਕਰੇਨ ਦੇ ਮਸਲੇ 'ਚ ਰਸ਼ੀਆ ਨੂੰ ਢਾਹ ਨਹੀਂ ਸਕਿਆ, ਕਿਉਂਕਿ ਭਾਰਤ ਉਹਦੇ ਕੋਲ ਦੱਬ ਕੇ ਤੇਲ ਖਰੀਦ ਰਿਹਾ, ਉਹਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰ ਰਿਹਾ, ਇਹਦੇ ਕਰਕੇ ਉਹ ਭਾਰਤ ਨਾਲ ਦੁਸ਼ਮਣੀ ਰੱਖ ਰਿਹਾ। ਬਿਲਕੁਲ ਅਸੀਂ ਸਾਰੇ ਦੇਸ਼ ਵਾਸੀ ਇੱਕ ਇੱਕ ਮਤ ਰਾਏ ਰੱਖਦੇ ਹਾਂ ਵੀ ਮੋਦੀ ਜੀ ਅਮਰੀਕਾ ਤੋਂ ਝੁਕਣਾ ਨਹੀਂ, ਸਾਰਾ ਦੇਸ਼ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਖੜਾ ਹੈ।
ਮੋਦੀ ਜੀ ਨੇ ਟਰੰਪ ਦੀ ਅਣਖ ਨੂੰ ਵੰਗਾਰਿਆ, ਜਿਹੜੀ ਉਹ ਅਣਖ ਲਈ ਫਿਰਦਾ ਸੀ ਨਾ ਕਿ ਮੈਂ ਹੀ ਸਭ ਕੁਝ ਹੈ, ਉਹਨੂੰ ਭਾਰਤ ਨੇ, ਸਾਡੇ ਪ੍ਰਧਾਨ ਮੰਤਰੀ ਨੇ ਵੰਗਾਰਿਆ ਕਿ ਤੂੰ ਹੋਏਗਾ ਆਪਣੇ ਅਮਰੀਕਾ 'ਚ, ਸਾਡੇ ਤੇ ਭਾਰਤ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ। ਭਾਰਤ ਸਦਾ ਹੀ ਇੱਕ ਨੰਬਰ ਰਿਹਾ ਔਰ ਇੱਕ ਨੰਬਰ ਰਹੇਗਾ।
ਇੱਧਰ ਆ ਜਾ।
ਉਹ ਇੱਕ ਨੰਬਰ ਰਿਹਾ, ਇੱਕ ਨੰਬਰ ਹੀ ਰਹੂਗਾ ਭਾਰਤ। ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹਨੂੰ ਵੰਗਾਰਿਆ ਕਿ ਚੱਲ ਤੂੰ ਜੋ ਹੋਏਗਾ ਆਪਣੇ ਆਪ ਨੂੰ ਟਰੰਪ ਕਹਿੰਦਾ, ਪਰ ਭਾਰਤ ਦੇ ਅੰਦਰ ਤੇਰੀ ਇਹ ਦਾਦਾਗਿਰੀ ਨਹੀਂ ਚੱਲੂਗੀ, ਬਿਲਕੁਲ ਨਹੀਂ ਚੱਲੂਗੀ। ਬਿਲਕੁਲ ਭਾਰਤ ਦੇ ਲੋਕਾਂ ਨੂੰ ਵੀ ਅਸੀਂ ਕਵਾਂਗੇ, ਮੈਕਡੋਨਲਡ, ਸਬਵੇ, KFC ਜਿਹੜੇ ਅਮਰੀਕੀ ਪ੍ਰੋਡਕਟ ਇਹਨਾਂ ਦਾ ਬਹਿਸ਼ਕਾਰ ਕਰੋ, ਤਾਂ ਜੋ ਅਮਰੀਕਾ ਨੂੰ ਵੀ ਪਤਾ ਲੱਗੇ ਟੈਰਿਫ ਲਗਾਉਣ ਦਾ।
ਦੇਖੋ, ਰਸ਼ੀਆ ਉਹ ਮੁਲਕ ਆ ਵੀ ਜਿਹਨੇ ਹਮੇਸ਼ਾ ਹਿੰਦੁਸਤਾਨ ਦੀ ਬਾਂਹ ਫੜੀ। ਸਨ 71 ਦੀ ਜੰਗ ਲਾ ਲਓ, ਸਨ 62 ਦੀ ਲਾ ਲਓ, ਸਨ 99 ਦੀ ਲਾ ਲਓ, ਤਿੰਨ ਜੰਗਾਂ ਹਿੰਦੁਸਤਾਨ ਨੇ ਵੱਡੀਆਂ ਪਾਕਿਸਤਾਨ ਦੇ ਨਾਲ ਲੜੀਆਂ ਔਰ ਤਿੰਨੋਂ ਜੰਗਾਂ ਦੇ ਵਿੱਚ ਰਸ਼ੀਆ ਮੁਲਕ ਇਹੋ ਜਿਹਾ ਸੀਗਾ ਜਿਹਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਖੜਾ ਰਿਹਾ। ਸਿਰਫ ਔਰ ਸਿਰਫ ਇੱਕ ਪਾਕਿਸਤਾਨ ਦੇ ਨਾਲ ਅਮਰੀਕਾ ਹਮੇਸ਼ਾ ਖੜਾ ਰਿਹਾ। ਉਹ ਅਮਰੀਕਾ ਨੇ ਟੈਂਕ ਵੀ ਭੇਜੇ ਸਾਡੇ ਹਿੰਦੁਸਤਾਨੀਆਂ ਫੌਜੀਆਂ ਦੇ ਉੱਤੇ। ਅਸੀਂ ਰਸ਼ੀਆ ਦਾ ਅਹਿਸਾਨ ਕਿੱਦਾਂ ਭੁੱਲ ਜਾਂਗੇ? ਅੱਜ ਰਸ਼ੀਆ ਨੂੰ ਲੋੜ ਹੈ ਹਿੰਦੁਸਤਾਨ ਦੀ, ਅੱਜ ਰਸ਼ੀਆ ਨੂੰ ਲੋੜ ਹੈ ਹਿੰਦੁਸਤਾਨ ਦੇ ਸਪੋਰਟ ਦੀ। ਰਸ਼ੀਆ ਨਾਲ ਹਿੰਦੁਸਤਾਨ ਪੂਰਾ ਠੋਕ ਕੇ ਖੜਾ ਆ ਔਰ ਹਿੰਦੁਸਤਾਨ ਨੇ ਬਦਮਾਸ਼ੀ ਕਦੇ ਬ੍ਰਿਟਿਸ਼ ਹੁਕੂਮਤ ਦੀ ਨਹੀਂ ਸਹੀ, ਸਨ 47 ਵਿੱਚ ਚੱਕ ਕੇ ਬਾਹਰ ਮਾਰੇ ਸਾਡੇ ਲੋਕਾਂ ਨੇ। ਇਹ ਤਾਂ ਫਿਰ ਅਮਰੀਕਾ ਆ ਵੀ ਜਿਹੜਾ ਅੱਜ ਦਾਦਾਗਿਰੀ ਤੁਹਾਨੂੰ ਦਿਖਾ ਰਹੇ, ਟੈਰਿਫ ਦੇ ਦਮ ਤੇ ਦਾਦਾਗਿਰੀ ਦਿਖਾ ਰਿਹਾ ਵਾ। ਫਿਰ ਕਹਿਣਾ ਆ ਵੀ ਸਾਨੂੰ ਅਮਰੀਕੀ ਪ੍ਰੋਡਕਟ ਦੀ ਲੋੜ ਨਹੀਂ, ਸਾਨੂੰ ਅਮਰੀਕਾ ਦੇ ਵਪਾਰ ਦੀ ਵੀ ਲੋੜ ਨਹੀਂ। ਸਾਡੇ ਕੋਲ ਤਿੰਨ ਕੰਟਰੀਆਂ, ਉਸ ਤੋਂ ਇਲਾਵਾ ਹੋਰ ਬਥੇਰੇ ਕੰਟਰੀਆਂ ਵਪਾਰ ਕਰਨ ਲਈ ਅਮਰੀਕਾ। ਅਸੀਂ ਹਿੰਦੁਸਤਾਨ ਦੇ ਵਪਾਰੀਆਂ ਨੂੰ ਬੇਨਤੀ ਹੈ, ਅਮਰੀਕਾ ਨੂੰ ਬਾਈਕਾਟ ਕਰਨਾ ਸ਼ੁਰੂ ਕਰ ਦਿਓ। ਦੇਖੋ, ਸਭ ਤੋਂ ਵੱਡੀ ਅਮਰੀਕਾ ਦੀ ਜਿਹੜੀ ਕੰਪਨੀ ਹੈ ਮੈਂ ਐਮਾਜ਼ੋਨ, ਹਿੰਦੁਸਤਾਨੀ ਅਪੀਲ ਹੈ, ਕੰਮ ਖਰੀਦਦਾਰੀ ਬੰਦ ਕਰ ਦਿਓ, ਸਬਵੇ ਬੰਦ ਕਰ ਦਿਓ, ਮੈਕਡੋਨਲਡਸ ਬੰਦ ਕਰੋ। ਜਲਦ ਸ਼ਿਵ ਸੈਨਾ ਪੰਜਾਬ ਹੋ ਸਕਦਾ ਵਾ ਇਹਨਾਂ ਦੇ ਦਰਾਂ ਤੇ ਜਾ ਕੇ ਵਿਰੋਧ ਕਰਨਾ ਜ਼ਿਆਦਾ ਪਹਿਲਾ ਅਧਿਕਾਰ ਹੋ ਸਕਦਾ। ਹੋ ਸਕਦਾ ਅਸੀਂ ਅਗਲੇ ਬਹੁਤ ਰਣਨੀਤੀ ਜਲਦੀ ਬਣਾ ਲਈਏ ਵੀ ਸਬਵੇ, ਮੈਕਡੋਨਲਡਸ, ਐਮਾਜ਼ੋਨ ਦੇ ਜਿਹੜੇ ਸਟੋਰਸ ਨੇ, ਅਸੀਂ ਉਹਦੇ ਵਿਰੋਧ ਕਰੀਏ।
ਠੀਕ ਹੈ।